Day 2.
ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਵਿੱਚ। ਬਹੁਤ ਟਾਈਮ ਬਾਅਦ ਇੱਕ ਵੱਡੀ ਵੀਡੀਓ ਪਾਉਣੀ ਆ ਅੱਜ, ਤੇ ਵੀਡੀਓ 'ਚ ਕੀ ਹੋਣ ਵਾਲਾ ਇਹ ਤੁਹਾਨੂੰ ਦਿਖਾਉਂਦੇ ਆ। ਆ ਪਤਾ ਗਾਇਸ ਕੌਣ ਆ? ਅੱਜ ਕੱਲ੍ਹ ਮਾਮਾ ਅਗੇਨ ਗਾਇਸ। ਇਹ ਭਾਣਜਾ ਏ ਮੇਰਾ ਭਾਣਜਾ, ਮੈਂ ਮਾਮਾ ਬਣ ਗਿਆ ਫੇਰ।
ਇੱਧਰ ਨੂੰ ਕਰੀ ਮਾਸੀ ਆਪਦਾ ਮੂੰਹ।
ਭਾਣਜਾ ਹੋਇਆ ਹੈ guys.
ਸੋਹਣੀ ਆਈ ਹੈ।
Look at this girl, guys. She is my sister. Sister, hey man, look at her.
ਲੈ ਲੈ ਲੈ।
ਵਾਸੀਆਂ ਲੈਣ ਲੱਗਿਆ ਹੋਇਆ।
ਹਾਸਾ ਵੀ ਆਉਂਦਾ, ਨੀਂਦ ਵੀ ਆਉਂਦੀ।
ਸੁਬਾਹ ਦੇ 7 ਵਜੇ ਹੋਏ ਨੇ, ਹਸਪਤਾਲ 'ਚ ਕੋਈ ਵੀ ਨਹੀਂ ਹੈਗਾ।
ਫਿਰ ਆਪਾਂ ਸਾਫ਼ ਕਰਨ ਲੱਗਾ ਆ ਹੀ ਉਹ ਪਾ ਤਾ ਨਾ।
ਸੇਬ ਖਾਣੇ, ਸੰਤਰੇ ਖਾਣੇ, ਕੇਲੇ ਖਾਣੇ, ਜੂਸ ਪੀਣਾ, ਦੁੱਧ, ਚਾਹ, ਰੋਟੀ, ਬ੍ਰੈਡ।
ਮੁੰਡਾ ਚੱਕਣਾ।
ਐਂ ਤਾਂ ਕੁਛ ਨਹੀਂ ਖਾਣਾ, ਆਪਦਾ ਖਾਵਾਂ ਮੈਂ। ਪਕੌੜੀਆਂ ਖਾਣੀ। ਟੱਚ ਟੱਚ ਹੀ ਕਰ ਰਹੀ ਹੈ ਗਾਇਸ, ਮੈਂ ਤਾਂ ਟੱਚ ਟੱਚ ਕਰ ਰਹੀ ਹੈ। ਸੰਤਰੇ ਹੈ ਨਹੀਂ, ਸੰਤਰੇ ਨਹੀਂ ਰੱਖੇ ਉਰੇ। ਸਿਓ ਹੀ ਨੇ, ਸਿਓ ਖਾ ਕੇ ਢਿੱਡ ਭਰ लेते हैं हम ਗਾਇਸ।
ਬਣਾ ਲੈ।
ਦੇਖਿਆ, ਐਂ ਚੁੱਪ ਕਰਾ ਦਈਦਾ।
Day 3.
ਸਵਾਗਤ ਆ ਵੀ ਤੁਹਾਡਾ ਦੁਬਾਰਾ ਬਲੌਗ ਵਿੱਚ। ਮੈਂ ਬਲੌਗ ਕੱਲ੍ਹ ਬਣਾਉਂਦਾ ਸੀਗਾ, ਕੱਲ੍ਹ ਮੈਥੋਂ ਪੂਰੀ ਵੀਡੀਓ ਬਣੀ ਨਹੀਂ ਗੀ। ਅੱਜ ਦੁਬਾਰਾ ਕਰਾਂਗੇ, ਵੀਡੀਓ ਦੇਖਾਂਗੇ, 10 ਮਿੰਟ ਤੱਕ ਲੈ ਕੇ ਜਾਵਾਂਗੇ, 10 ਮਿੰਟ ਤੱਕ। ਤੇ ਹੁਣ ਮੈਂ ਤਿਆਰ ਹੋਣ ਲੱਗਿਆ ਵਾਂ, ਬੂਟ ਪਾਉਣੇ ਆ। ਆ ਪਿਆ ਮੇਰੇ ਬੂਟ, ਬੂਟ ਟੈਗ ਸੈੱਟ ਦਾ ਫਿਰਦਾ। ਅੱਛਾ, ਆ ਪਿਆ ਬੂਟ, ਬੂਟਾਂ 'ਚ ਫੀਤੇ ਪਾਉਣੇ ਨੇ। ਬੂਟ ਧੋ ਕੇ ਹਟੇ ਸੀ, ਬੂਟ ਫੀਤੇ ਪਾਉਣ ਵਾਲੇ ਇਹਨਾਂ 'ਚ। ਤੇ ਬਸ ਹੁਣ ਮਿੰਟ ਲੱਗਣਾ ਮੈਂ ਤਿਆਰ ਹੋਣ ਨੂੰ। ਚੱਕੋ ਗਾਇਸ, ਬੂਟ ਵੀ ਪੈ ਗਏ, ਕੋਟ ਵੀ ਪੈ ਗਿਆ, ਪੂਰੇ ਤਿਆਰ ਵੀ ਹੋ ਚੁੱਕੇ ਆ। ਹੁਣ ਬਸ ਜਾਣ ਦੀ ਤਿਆਰੀ ਕਰਨੀ ਆ ਗਾਇਸ। ਮੇਰੇ ਨਾਲ ਕਲੋਲ ਹੋ ਗਈ ਗਾਇਸ ਫੇਰ ਇੱਕ ਵਾਰ। ਵੀਡੀਓ ਐਡਿਟ ਕਰਨ ਲੱਗਿਆ ਸੀ, ਹਸਪਤਾਲ ਵਾਲੀ ਕੋਈ ਵੀਡੀਓ ਹੈ ਨਹੀਂ ਗੀ। ਹੁਣ ਤੁਸੀਂ ਦੇਖਿਆ ਵੀਡੀਓ 'ਚ, ਮੈਂ ਘਰੋਂ ਤਿਆਰ ਹੋ ਕੇ ਹਸਪਤਾਲ 'ਚ ਚੱਲਿਆ ਸੀ ਤੇ ਹਸਪਤਾਲ ਦੀ ਕੋਈ ਵੀਡੀਓ ਵਿੱਚ ਨਹੀਂ ਪਾ ਸਕਿਆ। ਤੇ ਹੁਣ ਸਿੱਧਾ ਹਸਪਤਾਲ ਤੋਂ ਘਰੇ ਆਉਣ ਦੀ ਵੀਡੀਓ ਆ। ਹੁਣ ਅੱਗੇ ਦੇਖੋ ਵੀਡੀਓ। ਸੋਨਾ ਨੂੰ ਬੰਨ੍ਹਣਾ ਵਾ ਗਾਇਸ। ਇੱਧਰੋਂ ਬਾਹਰ ਮੰਮੀ ਹੁਣੀ ਵੀ ਆ ਗਏ। ਮੈਂ ਇੱਥੇ ਸੰਗਲੀ ਲੈਣ ਆਇਆ ਹਾਂ ਮੈਂ।
ਮੈਂ ਤਾਂ ਸਾਈਕਲ ਹੀ ਲੈਣਾ ਆ। ਰਾਵੀ ਵੀ ਉਰੇ ਆ, ਮੰਮੀ ਹੁਣੀ ਆ ਇਹ ਕਹਿੰਦੇ। ਆ ਜਾਓ, ਆ ਜਾਓ।
ਉਹ ਯਾਰ ਉਹ ਤਾਂ ਲੈ ਕੇ ਨਹੀਂ ਆਇਆ।
ਕੀ ਨਹੀਂ ਲੱਗਿਆ?
ਇਹੋ ਜਿਹੇ ਬੰਦੇ ਨੂੰ ਥੋੜੀ ਲਿਆਈਦਾ ਹੁੰਦਾ।
ਮਨਜਿੰਦਰ, ਆਟੋ ਖੜਾ ਉਹ ਪਰ।
ਹੈ?
ਉਹ ਲੈ ਕੇ ਨਹੀਂ ਆਉਂਦਾ ਇੱਥੇ ਜਾਂ ਲੈ ਜਾ ਭੱਜ ਕੇ।
ਉਹ ਟੈਂਪੂ ਫੜ ਲਿਆ ਸੀਗਾ ਜੀ, ਮੈਂ ਤੇ ਮਜੇਲ ਨਾਲ।
ਹਾਂ, ਕਿਵੇਂ?
ਸਕੂਟੀ ਲੈ ਜਾ।
ਸਕੂਟਰ ਲੈ ਗਿਆ ਨੂੰ ਆ ਦੇਖਣਾ ਹੀ। ਆਟੋ ਵਾਲਾ ਫੁੱਦੂ ਨਿਕਲ ਗਿਆ ਗਾਈਜ਼, ਕਹਿੰਦਾ ਕੱਚੇ ਤੇ ਲੈ ਕੇ ਨਹੀਂ ਜਾਣਾ। ਹੁਣ ਲੈ ਜਾਣਾ ਸੀਗਾ ਜੀ ਉੱਥੇ ਹੀ।
ਵੀਰ ਮੇਰੇ ਪਾਰਟੀ ਖਾ ਜੋ ਅੱਜ ਤੁਮੇ ਉਖਲੀ ਆ ਨਾ, ਤੇ ਉਹ ਲੰਘਣਾ ਨਹੀਂ ਹੈਗਾ।
ਨਹੀਂ, ਅੱਗੇ ਵੀ ਇੱਥੋਂ ਹੀ ਲੰਘਾ ਕੇ ਲੈ ਕੇ ਗਏ ਹੋਏ ਆ ਇਹ।
ਉਹ ਲੰਘਣ ਵਾਲਾ ਹੁੰਦਾ, ਮੈਂ ਆਪ ਹੀ ਲੈ ਜਾਣਾ, ਮੈਨੂੰ ਕਿਤੇ
ਉਹ ਕਹਿੰਦੇ ਦੂਸਰਾ ਸੀਗਾ,
ਕਿਉਂ
ਅੱਗੇ।
ਉਹ ਦੂਜਾ ਸੀ ਕਹਿੰਦੇ ਆਟੋ।
ਨਹੀਂ? ਸੰਦੀਪ ਨੂੰ ਆਹ ਚਿੱਟੇ ਤੇ ਲੈ ਕੇ ਗਏ, ਇਹ ਜਿਹਾ ਹੀ ਸੀਗਾ ਇੱਕ ਨਾਲ ਇਹਦੇ ਨਾਲ ਦਾ ਹੀ।
ਉਹ ਚਿੱਟੇ ਰੰਗ ਦਾ ਉਹੀ ਆ, ਚੌੜਾ ਹੀ ਆ ਉਹ, ਮੈਂ ਗੈਰ ਵਾਲਾ ਪਹਿਲਾਂ ਦੱਸ ਚੁੱਕਿਆ।
ਨਹੀਂ ਨਹੀਂ, ਹੋਰ ਉਹ ਅੰਕਲ, ਇਹ ਇਹਦੇ ਨਾਲ ਦਾ ਹੀ ਸੀਗਾ ਜਮਾਂ ਹੀ।
ਉਹ ਚੀਜ਼ ਹੈ, ਉਹ ਸ਼ਕਲ ਤਾਂ ਇਹਦੇ ਵਾਂਗੂ ਹੀ ਆ, ਉਹ ਚੌੜੇ ਨੇ ਉਹ ਇੱਥੇ ਤੇ ਉਹਨਾਂ ਦੇ ਚੌੜੇ ਨੇ। ਉਹ ਮੈਨੂੰ ਕੋਈ ਜਦ ਮੈਂ ਐਡੀ ਦੂਰੋਂ ਆ ਸਕਦਾ, ਇੱਥੇ ਕਿ ਲੱਗ
ਆਏਂ ਕਰੋ ਫਿਰ ਤੁਸੀਂ ਮੰਜਾ ਚੱਕ ਲਿਆਓ।
ਹਾਂ, ਨਹੀਂ, ਮੈਂ ਕਿਹਾ ਜਾਣਾ ਸੀਗਾ ਹੁਣ ਉਹ ਤਾਂ ਤਰ ਨਹੀਂ ਹੁੰਦਾ।
ਜਾਣ ਨੂੰ ਮੈਨੂੰ ਭਾਰੇ ਸੀਗਾ। ਉਹ ਆਪਾਂ ਕਹੀ ਜਾਂਦੇ ਲੰਘ ਜਾਣਾ, ਮੇਰੇ ਨਾਲ ਅੱਗੇ ਵਾਪਰੀ ਹੋਈ ਹੈ ਗੱਲ ਇਹ।
ਮੈਂ ਕਿਹਾ ਜੇ ਮੰਜਾ ਚੱਕ ਲਿਆਉ ਤਾਂ ਫਿਰ ਵੀ ਠੀਕ ਹੈ।
ਇਹ ਜਾਣਾ ਨਹੀਂ ਵੀ, ਇਹ ਹਿੱਸਾ ਛੋਟਾ ਨਾ ਨੇੜਾ ਨੇੜੇ, ਤੇ ਮਾੜਾ ਜਿਹਾ ਟੇਢਾ ਹੋ ਗਿਆ ਜਦੀ ਉੱਥੇ ਉਹਨੇ ਟੇਢਾ ਹੋ ਜਾਣਾ।
ਸਕੂਟਰੀ ਤੇ
ਅਰੇ ਆਪ ਹੀ ਸੱਟ ਲਾਵਾਂਗੇ, ਨਾਲ ਇਹਨਾਂ ਦੇ ਲਾਵਾਂਗੇ।
ਆ ਜਾ ਫਿਰ, ਸਕੂਟਰੀ ਤੇ ਬਹਿ ਜਾਏਗੀ ਹੁਣ? ਹੈ, ਬੈਠੇ ਨਹੀਂ ਆਣਾ ਬਈ, ਤੁਰ ਕੇ ਚੱਲਦੇ
ਬੈਠਿਆ ਨਹੀਂ ਜਾਂਦਾ, ਤੁਰ ਕੇ ਕਹਿੰਦੀ ਤੁਰ ਕੇ।
ਥੋੜ੍ਹਾ ਜਿਹਾ ਤੁਰ ਕੇ ਚਲਿਓ, ਤੁਰਨਗੇ ਤੇ ਤੁਹਾਨੂੰ ਹੀ ਫਾਇਦਾ। ਉਹਦੇ ਵਿੱਚ ਪਤਾ ਕੀ ਆ, ਜਿੰਨਾ ਤੁਸੀਂ ਉਹ ਭਾਰ ਨਾ ਚੱਕੋ, ਪੈਰ ਉੱਚੇ ਥਾਂ ਨਾ ਚਲੋ, ਪੌੜੀ ਵਾਂਗੂ ਜੇ ਪੌੜੀ ਚੜ੍ਹਨਾ ਉਹ ਕਾਗਜ਼ ਨਾ ਚੱਕੋ, ਉਹ ਤੁਰ ਕੇ ਤੁਰੋਂਗੇ ਤੇ ਉਹਨਾਂ ਛੇਤੀ
ਕਿਵੇਂ ਜਾਣਾ
ਚੱਲ ਸਕੂਟਰੀ ਬੰਦ ਕਰ, ਸਕੂਟਰੀ ਬੰਦ ਕਰਕੇ ਇੱਥੇ ਖੜੀ ਕਰ ਦੇ, ਲੈ ਕੇ ਚੱਲੋ ਇਹਨੂੰ।
ਆਰਾਮ।
ਦੀ ਦੇਖੋ ਕਿਵੇਂ ਆਉਂਦੀ ਆ ਬੇਅੰਤ ਕੌਰ। ਹਾਂ,
ਮਨਜਿੰਦਰ, ਉਹ ਮਾੜੇ ਜਿਹੇ ਪੋਲਾ ਪੂਰਾ ਰੱਖ, ਬਟਾ ਪੂਰਾ ਉਹ ਉਵੇਂ ਹੀ ਰੱਖ, ਤੈਂ ਲਾ ਕੇ ਬਿਠਾਉਣਾ ਮਾੜਾ ਜਿਹਾ ਉੱਤੇ।
ਰੱਖ ਦੋ ਉਸ ਰਜਾਈ ਬਸਾ
ਬਸ ਆਈ ਰੱਖ
ਬਿਠਾਉਣਾ ਸੀ।
ਆ ਦੇ ਬਸਾ।
ਆਈ ਰੱਖ ਦੇ, ਮੂੰਹ ਨੂੰ ਕਰ ਦੇ।
ਥੋੜੇ ਅੱਗੇ ਨੂੰ ਕਰ ਲਿਓ।
ਚੱਲ ਬੈਠ ਰਜਾਈ ਤੇ।
ਪੈਣਾ ਤਾਂ ਨਹੀਂ ਚੱਕ ਦੋ ਹੁਣ ਮਾੜਾ।
ਹੱਥ ਫੜ ਲਈ ਉਹਦਾ, ਦੇਖ ਤਾਂ ਲੈ।
ਟੇਢੀ ਹੋਣਾ ਕੀ ਕਰਨਾ ਦੱਸ ਦੇ। ਪੈ ਜਾ।
ਆ ਡੈਡੀ, ਕਾਕਾ ਆ ਉਹ ਤਾਂ ਸੁੱਤਾ ਪਿਆ ਨਾ।
ਹੁਣ ਦੱਸ।
ਭਾਰਾ ਕਰੀਦਾ ਹੁੰਦਾ ਵਾ।
ਆਟੋ ਕਹਿੰਦੀ ਤੈਨੂੰ, ਇਹੋ ਜਿਹਾ ਨਹੀਂ ਕਰੀਦਾ ਹੁੰਦਾ।
ਉਹ ਜੰਪ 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 ਜੰਪ।
ਹਾਂ, ਉਹ ਸੀ, ਉਹ ਤਾਂ ਇੱਥੇ ਆਉਣਾ ਸੀ ਉਹਨੇ।
ਹਾਂ, ਉਹ ਜਿਹਾ ਕਰਨਾ ਸੀਗਾ।
ਹਾਂ, ਉਹ ਤਾਂ ਇਹ ਨਹੀਂ ਸੀ ਪਤਾ ਅੰਦਰ ਹੀ ਵਾੜ ਦਿੰਦਾ ਇੱਥੇ।
ਹਾਂ, ਇਹ ਤਾਂ ਬੋਲੂ ਹੀ ਆ।
ਪਤਾ ਨਹੀਂ ਮੂੰਹ ਘੁਮਾ ਲਓ।
ਰੱਬ ਕਰਨੀ ਨਹੀਂ ਆ।
ਤੇ ਪਤਾ ਨਹੀਂ ਮੂੰਹ ਘੁਮਾ ਲਓ।
ਧੁੱਪ ਕੰਨੀ ਝਾਕ ਨਹੀਂ ਹੁੰਦਾ ਇਹ ਤੋਂ, ਮੈਂ ਤਾਂ ਮੂੰਹ ਝੁਕਿਆ।
ਬਾ ਹੁਣ ਤਾਂ ਇੱਧਰ ਨਹੀਂ ਆਉਣਾ।
ਮਾੜਾ ਜਿਹਾ ਕਰ ਲਓ।
ਸਿੰਮੇ ਜੀ ਨਹੀਂ ਸੇਵਾ ਕੋਈ ਨਹੀਂ ਕਰਾਉਂਦਾ।
ਐਵੇਂ ਜਿਵੇਂ ਕੁਰਸੀਆਂ ਕੁਰਸੀਆਂ ਲਾ ਕੇ ਦਿੰਦੀ ਰਹਿੰਦੀ ਆ। ਐਡੀ ਕੁ ਸੇਵਾ ਤਾਂ ਨਿੱਕੀ ਜਿਹੀ ਗੱਲ ਆ ਸਮੇਂ। ਹਾਂ ਹੈ ਹੁਣ ਤੇਰਾ ਮੇਰੇ ਕੋਲ ਆ ਵਾ।
ਧੁੱਪ ਵਧੀਆ ਲੱਗਦੀ ਆ।
ਚਾ
One eternity later.
ਹਾਂ, ਹੁਣ ਜੇ ਤੇਰੇ ਕੋਲ ਕਾਕਾ ਆ ਗਿਆ ਫਿਰ ਉਹਨੂੰ ਨਹੀਂ ਹੋਣਾ ਇਹ ਬੋਲਣਾ।
ਹੱਥ ਚੱਟ ਗਈ ਸਮਾਰ ਕੇ।
ਕੀ ਹੋ ਗਿਆ? ਹੁਣੇ ਹੀ ਗਾਣੇ ਗਾਉਣ ਲੱਗ ਗਿਆ ਤਾਂ 3 ਦਿਨਾਂ ਦਾ ਹੀ।
ਲੈ ਲੈ।
A few moments later.
ਸ਼ਕਲ ਦਿਖਾਓ ਬਾਈ ਹੁਣ। ਹੁਣ ਦੇਖਦਾ ਸਹੀ ਸਹੀ ਤਾਂ ਸੋਹਣਾ ਮੁੰਡਾ। ਹੁਣ ਜਮਾ ਸਹੀ ਦਿਖ ਰਿਹਾ ਹੈ। ਮਾਸੀ तो कहीं तो कहीं ये मैं ये ਮੁੰਡਾ है, मैं इसकी मासी नहीं, मैं हूँ इसके।
ਇਹ ਮੇਰਾ ਦੋਹਤਾ ਵਾ, ਮੈਂ ਇਹਦੀ ਨਾਨੀ ਆ।
हाँ ਆਹੋ ਐਵੇਂ ਕਹਿੰਦਾ ਤੇ मैं इसकी नानी हूँ।
मैं इसकी नानी हूँ, ये हमारा दोहता है।
ਹਾਂ, ਇਹ ਹੁਣ ਇਹ ਉੱਤੇ ਪਾਉਣੀ ਆ ਵੀਡੀਓ YouTube ਤੇ।
YouTube ਤੇ ਪਾਉਣੀ।
ਇਹ ਹੈਗੀ ਮੁੰਡੇ ਦੀ ਨਾਨੀ, ਮੇਰੀ ਹੈਗੀ ਮਾਸੀ, ਤੇ ਆ ਹੈਗਾ ਮੁੰਡਾ। ਮੁੰਡਾ ਚਮਕਦਾ ਹੀ ਬਾਹਲਾ ਵਾ, ਬ੍ਰਾਈਟਨੈਸ ਘਟਾਉਣੀ ਪੈਣੀ ਆ। ਓਏ, ਕਿੱਡੀਆਂ ਕਿੱਡੀਆਂ ਅੱਖਾਂ। ਬਾਹਰ ਵੀ ਦੇਖ ਲਈਏ ਕੀ ਕਰਨ ਲੱਗੇ ਹੋਏ ਨੇ। ਤੂੰ ਗੇੜੇ ਕੱਢਦੀ ਫਿਰਦੀ ਆ, ਦੰਦ ਕੱਢਦੀ ਹੈ। यहाँ पे क्या चल रहा है? क्या चल रहा है?
ਲੀਪਾ।
हाँ, ਲੈ ਤੇ ਟਾਈਫਾਇਡ ਹੋਇਆ ਮੈਂ ਤੈਨੂੰ। ਹਾਂ, ਮੈਂ ਤਾਂ ਖਾਂਦਾ ਨਹੀਂ ਇਹੋ ਜਿਹਾ ਕੁਛ, ਐਵੇਂ ਤੈਨੂੰ ਪਤਾ ਤਾਂ ਹੈਗਾ। ਜਾਣ ਕੇ ਮੈਨੂੰ ਟੀਚਰਾਂ ਕਰਤੀ ਹੈ। ਗਾਇਸ, I am vegetarian.
ਚੱਲ ਹੁਣ।
ਤਾਂ ਮੈਨੂੰ ਟੀਚਰਾਂ ਕਰਦੇ ਨੇ ਲੋਕ ਐਵੇਂ ਵੀਡੀਓ ਕਾਲਾਂ ਤੇ।
ਹੁਣ ਮੈਂ ਵੀ ਬਾਥਰੂਮ ਜਾ ਕੇ ਅੰਦਰ ਜਾਣੀ।
ਚੱਲ ਤੂੰ ਵੀ ਅੰਦਰ ਜਾਣਾ।
ਸਿੰਮੇ ਨੂੰ ਮਾਰੀ ਮਾੜਾ।
ਅੱਛਾ ਬੋਲ, ਉੱਠ ਨਹੀਂ ਹੁੰਦਾ।
ਸਿੰਮੇ ਨੂੰ ਵੀ ਮਾਰ ਮਾੜਾ ਜਿਹਾ।
ਸਿੰਮੇ ਆਈ, ਇੱਕ ਮਿੰਟ ਠਹਿਰੀ, ਇਹਨੂੰ ਉਠਾ ਲੈਣਾ ਮੈਂ। ਇੱਥੋਂ ਦੇਖ ਤੂੰ, ਠੀਕ ਆ? ਉਹਨੂੰ ਲੈ ਕੇ ਜਾਣਾ ਮੈਂ। ਇੱਥੋਂ ਦੇਖ ਤੂੰ, ਉਰੋਂ ਦੇਖ, ਉਹਨੂੰ ਮੈਂ ਲੈ ਕੇ ਜਾਣਾ।
ਕਿੰਨੇ ਨੰਬਰ? 8 ਨੰਬਰ।
ਹਾਂ, ਦੋ ਰੋਟੀਆਂ।
ਇਹ ਕਿੱਥੇ ਬੋਲੀ ਜਾਂਦੀ ਆ?
ਉਹ ਦੇ ਸਰਾਣੇ ਤੇ ਹੀ ਬੈਠੀ ਆ।
ਹਾਂ, ਥੱਕ। ਕਿਆ?
ਇਹ ਡੈਡੀ ਸੂਦਾ ਪੜਾ ਹੈ, ਦੇਖੀਏ ਗਾਇਸ।
ਉਹ ਕਹਿੰਦੀ ਅੱਛਾ, ਕਹਿੰਦੀ ਕਿਵੇਂ ਆ?
Simrandeep Kaur, what are you doing?
ਹਾਂ, ਮੈਂ ਲੈ ਮੈਂ ਕਿਹਾ ਵਧੀਆ ਭੈਣੇ।
Beant ਦਾ ਫੋਨ ਆਇਆ।
ਮੈਸੇਜ ਕਰਦੀ ਹੈ, ਕੀ ਕਹਿੰਦੀ ਹੈ?
ਪਰਮੀਤ ਕੌਰ ਦਾ, ਪਰਮੀਤ ਕੌਰ ਦਾ ਫੋਨ ਆਇਆ। ਪਰਮੀਤ ਕੌਰ ਦਾ ਫੋਨ ਆਇਆ। ਬੇਅੰਤ ਕੌਰ।
ਨਹੀਂ ਨਹੀਂ, ਮੈਨੂੰ ਨੀਂਦ ਆਉਂਦੀ ਜਦ ਤੂੰ ਦੋ ਤਿੰਨ ਵਾਰੀ ਆ ਕੇ ਗੇੜ ਮਾਰੀ, ਦੋਨੇ ਤਿੰਨ ਵਾਰੀ ਮੇਰੀ ਅੱਖ ਖੁੱਲ ਗਈ।
ਜੂਸ ਜੂਸ ਪੀਣਾ?
ਨਹੀਂ, ਮੈਨੂੰ ਨੀਂਦ ਆਉਂਦੀ, ਮੈਂ ਕੁਛ ਨਹੀਂ ਖਾਣਾ।
ਹੌਲੀ ਤੋਂ ਹੌਲੀ। ਦਾਲ ਬਣਾਉਣ ਲੱਗਦੀ ਆ।
ਹੋਰ ਮੈਂ ਦਾਲ ਧਰ ਦਿੰਦੀ ਆ।
ਲੱਡੂ ਮੈਂ ਬਰਫੀ ਕਿੱਥੇ ਆ?
ਮੇਰੇ ਕੋਲ ਖਾ ਲਈ।
ਬਰਫੀ ਕਿੱਥੇ ਆ?
ਉਹ ਤਾਂ ਬਰਾਂਡੇ 'ਚ ਹੀ ਦੇਖ ਕੇ।
ਬਰਾਂਡੇ 'ਚ ਡੱਬਾ ਕਾਹਦੇ ਚ ਹੋਊਗਾ? ਗਾਇਸ, ਤੁਹਾਨੂੰ ਬਰਫੀ ਦਿਖਾਉਂਦੇ ਆ। ਮੈਂ ਮਾਮਾ ਬਣ ਗਿਆ ਗਾਇਸ। ਮੇਰੀ ਬਰਫੀ ਜਿਹਾ ਭਾਣਜਾ ਮੈਥੋਂ ਲੱਡੂ ਮੰਗਦਾ ਏ, ਮੇਰੇ ਬਰਫੀ। ਗਾਣਾ ਦੇਖੋ। ਉਹ ਮੇਰੀ ਬਰਫ ਮੇਰਾ ਨਹੀਂ, ਮੇਰਾ ਬਰਫੀ ਜਿਹਾ ਭਾਣਜਾ ਮੈਥੋਂ ਲੱਡੂ ਮੰਗਦਾ ਏ। ਆਹ ਚਲੋ ਇਹਨਾਂ ਬਣਾਈ ਹੋਣੀ। ਆਹ ਦੇਖੋ ਇਸ ਕੀ ਮਿਲ ਗਿਆ ਹੁਣ ਤੁਹਾਨੂੰ ਸਾਰਿਆਂ ਨੂੰ। ਇੱਕ ਇੱਕ ਬਰਫੀ ਇੱਥੋਂ ਚੱਕ ਲਓ, ਫੇਰ ਨਾ ਕਿਹੋ ਪਾਲਟੀ ਨਹੀਂ ਦਿੱਤੀ। ਇੱਥੋਂ ਇੱਕ ਇੱਕ ਬਰਫੀ ਚੱਕ ਲਓ ਸਾਰੇ। ਯਾਰ ਕਿੱਡੀ ਬਰਫੀ ਮਿਲ ਗਈ। ਬਰਫੀ ਬਹੁਤ ਵੱਡੀ ਮਿਲ ਹੈ ਗਾਇਸ ਨਾ ਹੋਈਆਂ ਜੁੜੀਆਂ।
ਚਰਨੇ ਨੇ ਕਿਹਾ ਵੀ ਮੰਮੀ ਮੇਰੇ ਹੱਥ ਫੜਾ ਕੇ ਇਹਨੇ ਖਾਣਾ, ਫਿਰ ਹਨਾ ਇੱਥੇ ਆਪ ਹੀ ਬਹਿ ਜਾਂਦੀ। ਲੈ ਲੈ ਲੈ।
ਸੰਦੀਪ ਕੌਰ ਨੂੰ ਦਿਖਾਈਆਂ ਜਾਂਦੀਆਂ ਵੀਡੀਓ ਇਹਨਾਂ ਨੂੰ। ਇਹ ਸਾਰੇ ਆ ਹਨਾ, ਜਦੋਂ ਮੈਂ ਗਾਣਾ ਗਾਉਂਦਾ ਹੁੰਦਾ, ਇਹੀ ਨੇ ਮੇਰੇ ਗਾਹਕ, ਕੀ ਕਹਿੰਦੇ ਹੁੰਦੇ ਆ, ਮੇਰੇ ਲਿਸਨਰ। ਜਦੋਂ ਕੋਈ ਗਾਣਾ ਗਾਉਣਾ, ਇਹਨਾਂ ਨੇ ਮੈਨੂੰ ਉਹ ਕਰਨਾ ਚਾਹੀਦਾ। ਸੋ ਸੁਣਾਉਂਦਾ, ਦੇਖੋ ਮੈਨੂੰ ਕਿੰਨਾ ਕਹੀ ਜਾਂਦੇ ਗਾਣਾ ਸੁਣਾਉਣ ਲਈ। ਸਾਰਿਆਂ ਨੇ ਸੁਣਨ ਲਈ ਖੜੇ ਨੇ। ਓ ਮੇਰੇ ਲਈ ਹਾਏ ਲੱਖਾਂ ਵਿੱਚੋਂ ਇੱਕ ਹੈ, ਮੈਂ ਉਹਦੇ ਲਈ ਹਾਂ ਲੱਖਾਂ ਵਿੱਚੋਂ ਇੱਕ ਹਾਂ, ਲੱਖਾਂ ਵਿੱਚੋਂ ਇੱਕ ਹਾਂ, ਓ ਮੇਰੇ ਲਈ ਹਾਂ ਲੱਖਾਂ ਵਿੱਚੋਂ ਇੱਕ ਹੈ, ਮੈਂ ਉਹਦੇ ਲਈ ਹਾਂ ਲੱਖਾਂ ਵਿੱਚੋਂ ਇੱਕ ਹਾਂ, ਲੱਖਾਂ ਵਿੱਚੋਂ ਇੱਕ ਹਾਂ।
ਦੇਖਿਆ, ਇੰਨਾ ਇੰਨਾ ਕੋਈ ਕੇਅਰ ਕਰ ਸਕਦਾ ਗਾਇਸ। ਮੈਨੂੰ ਕਹਿਣ ਲੱਗੇ ਹੋਏ ਸੀਗੇ ਹੋਰ ਸੁਣਾ, ਹੋਰ ਸੁਣਾ। ਦੇਖਿਆ, ਓਏ ਓਏ ਜੇ ਕਰਦੇ। ਹੁਣ ਮੈਂ ਸਾਰਾ ਦਿਨ ਤਾਂ ਹੁਣ ਇਹਨਾਂ ਲਈ ਗਾ ਨਹੀਂ ਸਕਦਾ, ਹਨਾ ਵੀ? ਹੈ ਸੋਨਾ, ਇਹ ਤਾਂ ਬਸ ਗੱਲ ਬਹੁਤ ਸੁਣਦੀ ਆ। ਸੋਨਾ ਖੜੀ ਹੋ। ਦੇਖਿਆ, ਇਹ ਗੱਲ ਬਹੁਤ ਸੁਣਦੀ ਆ ਇਹ ਕੁੜੀ। ਦੇਖੋ ਸੋਨਾ, ਥੱਲੇ ਬੈਠ, ਥੱਲੇ ਬੈਠ। ਦੇਖਿਆ, ਇਹਦੇ ਜਿੰਨੀ ਤਾਂ ਕੋਈ ਨਹੀਂ ਗੱਲ ਸੁਣਦਾ ਸਾਡੇ ਘਰੇ। ਬਰਫੀ ਮੰਗਦੀ ਆ। ਇੱਕ ਸਾਨੂੰ ਬਰਫੀ ਬਾਹਲੀ ਵੱਡੀ ਮਿਲ ਗਈ। ਇਹ ਤਾਂ ਦੇਣੀ ਨਹੀਂ, ਦੋ ਬਰਫੀਆਂ ਸੀਗੀਆਂ ਜੋੜੀਆਂ ਹੋਈਆਂ। ਹੋਏ ਉਧਰ ਦੀ ਮਗਰੇ ਖੜੀ ਆ, ਭਾਲਦੀ ਆ ਬਰਫੀ। ਸਾਰੀ ਗੱਲ ਸੁਣਦੀ ਆ, ਫਿਰ ਵੀ ਨਹੀਂ ਮਿਲਣੀ ਉਹਨੂੰ ਬਰਫੀ। ਇੱਕ ਹੋਰ ਚੀਜ਼ ਦਿਖਾਉਣਾ, ਉਹ ਘਰੇ ਆ। ਹਾਂ ਦੇਖਿਓ, ਆ ਲੈ ਬਰਫੀ ਖਾ ਲਾ। ਇਹਨੂੰ ਬਰਫੀ ਰੱਖਤੀ, ਹਜੇ ਤਾਂ ਉਹਨੇ ਆਉਣਾ ਨਹੀਂ ਇੱਧਰ। ਦੇਖੋ ਮੋਰੇ ਆ ਗਿਆ, ਉਹਦੇ ਬਰਫੀ ਖਾਣ ਲੱਗੀ। ਖਾ ਲਾ, ਖਾ ਲਾ। ਇਹ ਤਾਂ ਕਦੇ ਇਹਨੂੰ ਦੇ ਦਿੰਦੇ ਹੁੰਦੇ, ਇੱਕ ਸੂਈ ਹੋਈ ਆ, ਇਹ ਕਤੂਰੇ ਨੇ ਇਹਦੇ ਕੋਲ। ਹੋਰ ਖਾਣੀ? ਹੋਰ ਨਹੀਂ ਖਾ ਤਾਂ ਇਹ ਖਾ ਤਾਂ 7-8 ਜਾਊ। ਉਹਦੇ ਕਈ ਵਾਰ ਡਰਾਉਣ ਲੱਗ ਜਾਂਦੀ ਆ। ਕਤੂਰੇ ਵਾਲੇ ਨਿੱਕੇ ਨੇ। ਥੋੜਾ ਮੋਟਾ ਇਹਨੂੰ ਵੀ ਮਠਿਆਈ ਦਿੰਦੇ ਰਹਿਣਾ ਚਾਹੀਦਾ। ਰੋਟੀ ਰੋਟੀ ਪਾਤੀ।
ਨਹੀਂ ਮਾਰੀ ਜਾਂਦੀ ਗੱਲ।
ਇਹ ਮੰਮੀ ਹੈ। ਸ਼ਾਮ ਦੇ 7 ਨਹੀਂ, ਰਾਤ ਦੇ 7 ਵੱਜ ਗਏ ਨੇ ਤੇ ਚੱਲ 8 ਵੱਜ ਗਏ। ਬੇਅੰਤ ਵੀ ਘਰੇ ਆ ਗਈ ਆ ਤੇ ਕਾਕਾ ਵੀ ਘਰੇ ਆ ਗਿਆ। ਮੰਮੀ ਚੱਕੀ ਬੈਠੀ ਆ ਕਾਕੇ ਨੂੰ। ਕਾਕੇ ਦਾ ਨਾਮ ਮੈਂ ਪੂਰੀ ਵੀਡੀਓ 'ਚ ਨਹੀਂ ਦੱਸਿਆ, ਉਹਦਾ ਨਾਮ ਆਖਰੀ ਤੇ ਦੱਸਣਾ ਸੀ ਤੇ ਉਹਦਾ ਨਾਮ ਹੈਗਾ Eknoor Singh ਗਾਂਧੀ।
ਹੁੰਦੇ ਮਾਪਿਆਂ ਨੂੰ ਪੁੱਤਰ ਪਿਆਰੇ ਵਈ, ਹੁੰਦੇ ਮਾਪਿਆਂ ਨੂੰ ਪੁੱਤਰ ਪਿਆਰੇ, ਜੁਗ ਜੁਗ ਜਿਉਣ ਵਈ ਸਦਾ, ਜਿੰਦ ਜਾਨ ਅੱਖੀਆਂ ਦੇ ਤਾਰੇ, ਜੁਗ ਜੁਗ ਜਿਉਣ ਵਈ ਸਦਾ। ਹੁੰਦੇ ਮਾਪਿਆਂ ਨੂੰ ਪੁੱਤਰ ਪਿਆਰੇ, ਜੁਗ ਜੁਗ ਜਿਉਣ ਵਈ ਸਦਾ।
ਪੁੱਤਰਾਂ ਦੇ ਨਾਲੋਂ ਦੱਸੋ ਹੋਰ ਕੀ ਪਿਆਰਾ ਹੁੰਦਾ? ਪੁੱਤਰਾਂ ਦੇ ਨਾਲ ਹੀ ਹੈ ਮਾਂ ਪਿਓ ਦਾ ਗੁਜ਼ਾਰਾ ਹੁੰਦਾ। ਪੁੱਤਰਾਂ ਦੇ ਨਾਲ ਹੀ ਹੈ ਮਾਂ ਪਿਓ ਦਾ ਗੁਜ਼ਾਰਾ ਹੁੰਦਾ। ਮਾਪੇ ਜਿਉਣ ਸਦਾ ਇਹਨਾਂ ਦੇ ਸਹਾਰੇ, ਜੁਗ ਜੁਗ ਜਿਉਣ ਵਈ ਸਦਾ, ਜਿੰਦ ਜਾਨ ਅੱਖੀਆਂ ਦੇ ਤਾਰੇ, ਜੁਗ ਜੁਗ ਜਿਉਣ ਵਈ ਸਦਾ। ਹਰ ਇੱਕ ਬੰਦਾ ਪਿਆਰ ਪੁੱਤਰਾਂ ਦਾ ਲੋੜਦਾ, ਪੁੱਤਰਾਂ ਨੂੰ ਕੌਣ ਦੱਸੋ ਘਰ ਆਇਆ ਮੋੜਦਾ? ਪੁੱਤਰਾਂ ਨੂੰ ਕੌਣ ਦੱਸੋ ਘਰ ਆਇਆ ਮੋੜਦਾ? ਇਹੋ ਲੱਭਦੇ ਨਹੀਂ ਮੁੱਲ ਜਾਂ ਉਧਾਰੇ, ਜੁਗ ਜੁਗ ਜਿਉਣ ਵਈ ਸਦਾ, ਜਿੰਦ ਜਾਨ ਅੱਖੀਆਂ ਦੇ ਤਾਰੇ, ਜੁਗ ਜੁਗ ਜਿਉਣ ਬਈ ਸਦਾ।